ਅਸੀਂ ਅ, ਬਾਬਾ ਨਾਨਕ ਦੇ ਜਨਮ ਦਿਨ ਤੇ ਨਾ ਤੇਰਾਂ ਤੇਰਾਂ ਰੁਪਏ ਸ਼ਰਟ ਦਾ ਲੰਗਰ ਲਾਇਆ ਸੀ। ਸਵੇਰੇ ਆਪਾਂ ਸਾਢੇ ਨੌ ਤੋਂ ਸਾਢੇ ਗਿਆਰਾਂ ਆਫਰ ਰੱਖੀ ਸੀਗੀ। ਅਸੀਂ ਸਵੇਰੇ ਪੂਰੇ ਨੌ ਵੱਜ ਕੇ ਪੰਦਰਾਂ ਵੀਹ ਮਿੰਟ ਤੇ ਦੁਕਾਨ ਤੇ ਆ ਗਏ ਸੀ। ਭਾਜੀ, ਘੱਟੋ ਘੱਟ ਹਜ਼ਾਰ ਬੰਦਾ ਹੋਊਗਾ। ਹਜ਼ਾਰ ਬੰਦਾ ਪੂਰਾ ਸਾਡੇ ਸ਼ਟਰ ਨਾਲ ਜੁੜ ਕੇ ਖੜਿਆ ਹੋਇਆ ਸੀਗਾ ਤੇ ਸਾਨੂੰ ਸ਼ਟਰ ਵੀ ਖੋਲ੍ਹਣ ਨਹੀਂ ਦਿੱਤਾ ਗਿਆ। ਅਸੀਂ ਸ਼ਟਰ ਖੋਲ੍ਹਿਆ, ਇੰਨੀ ਦੇਰ 'ਚ ਭਾਜੀ ਰੋਲਾ ਪੈ ਗਿਆ ਕਿ ਪਿੱਛੋਂ ਮੋਟਰਸਾਈਕਲ ਚੋਰੀ ਹੋ ਗਿਆ, ਪਿੱਛੋਂ ਦੋ ਮੋਟਰਸਾਈਕਲ ਪਿੱਛੋਂ ਚੋਰੀ ਹੋ ਗਏ। ਅਸੀਂ ਪੀਸੀਆਰ ਬੁਲਾਈ, ਪੀਸੀਆਰ ਵਾਲੇ ਆਏ। ਪੀਸੀਆਰ ਵਾਲਿਆਂ ਨੇ ਕਿਹਾ ਤੁਸੀਂ ਦੁਕਾਨ ਨਹੀਂ ਖੋਲ੍ਹਣੀ, ਜੇ ਤੁਸੀਂ ਦੁਕਾਨ ਖੋਲ੍ਹੋਗੇ ਤੁਹਾਨੂੰ ਪਹਿਲਾਂ ਕਮਿਸ਼ਨਰ ਦਫ਼ਤਰ ਜਾ ਕੇ ਐਪਲੀਕੇਸ਼ਨ ਦੇਣੀ ਪਊਗੀ, ਉਹ ਤੁਹਾਨੂੰ ਸਿਕਿਉਰਿਟੀ ਦੇਣਗੇ ਤਾਂ ਤੁਸੀਂ ਦੁਕਾਨ ਖੋਲ੍ਹਣੀ ਹੈ। ਤੇ ਅਸੀਂ ਫਿਰ ਥਾਣੇ ਗਏ ਮੁਨਸ਼ੀ ਕੋਲ। ਮੁਨਸ਼ੀ ਨੇ ਕਿਹਾ ਤੁਹਾਨੂੰ ਮੈਂ ਪੰਜ ਮਿੰਟ ਦੇ ਵਿੱਚ ਪੰਜ ਸੱਤ ਬੰਦੇ ਭੇਜਦਾ ਵਾਂ। ਫਿਰ ਉਹਨਾਂ ਨੇ ਸਾਨੂੰ ਪੁਲਿਸ ਭੇਜੀ। ਪੁਲਿਸ ਭੇਜਣ ਤੋਂ ਬਾਅਦ ਅਸੀਂ ਦੁਕਾਨ ਖੋਲ੍ਹੀ ਆ। ਭਾਜੀ, ਜੇ ਜਿਹੜੇ ਮੀਡੀਆ ਵਾਲੇ ਨੇ ਇਹ ਵੀਡੀਓ ਪਾਈ ਆ ਨਾ ਕਿ ਅਸੀਂ ਦੁਕਾਨ ਨਹੀਂ ਖੋਲ੍ਹੀ, ਭਾਜੀ ਉਹਨੇ ਮੇਰਾ ਪੱਖ ਨਹੀਂ ਲਿਆ। ਜਦੋਂ ਵੀ ਆਪਾਂ ਕੋਈ ਵੀਡੀਓ ਪਾਉਂਦੇ ਆ ਨਾ ਭਾਜੀ, ਅਸੀਂ ਪਾਰਟੀ ਦੀ ਵੀ ਲਈਦੀ ਆ ਤੇ ਓਪੋਜੀਸ਼ਨ ਦੀ ਵੀ ਲਈਦੀ ਆ ਬਾਈਟ, ਦੋਨਾਂ ਦੀ ਕਨਵਰਟ ਕਰਕੇ ਵੀਡੀਓ ਪਾਈ ਜਾਂਦੀ ਹੈ ਕਿ ਹਾਂ ਵੀ ਕਿਉਂ ਵੀਡੀਓ ਅਗਲੇ ਨੇ ਕਿਉਂ ਨਹੀਂ ਦਿੱਤੀ। ਅਗਲੇ ਨੂੰ ਇਹ ਨਹੀਂ ਪਤਾ ਕਿ ਹੈ ਜੀ ਕਿ ਇਹ ਜਿਹੜੀ ਸ਼ਰਟ ਇੱਥੇ ਮੋਟਰਸਾਈਕਲ ਚੋਰੀ ਹੋਇਆ, ਜਨਾਨੀ ਦਾ ਸਿਰ ਪੱਟਿਆ, ਇੱਕ ਗੱਡ- ਇੱਕ ਗੱਡੀ ਵਾਲਾ ਇੱਕ ਜਨਾਨੀ ਨੂੰ ਸਕੋਰਪੀਓ ਮਾਰ ਗਿਆ, ਉਹਦੇ ਪੈਰ ਤੇ ਸੱਟ ਲੱਗੀ ਆ। ਉਹ ਮੀਡੀਆ ਵਾਲੇ ਨੂੰ ਨਹੀਂ ਪਤਾ, ਉਹ ਬਾਅਦ ਦੇ ਵਿੱਚ ਆਇਆ ਸੀ, ਉਹਨੇ ਇਹ ਵੀਡੀਓ ਪਾਈ ਆ। ਭਾਜੀ, ਇੱਥੇ ਜਿੰਨੇ ਬੰਦੇ ਖੜੇ ਆ, ਜਿੰਨੇ ਵੀ ਆਸੇ ਪਾਸੇ ਖੜੇ, ਸਭ ਨੂੰ ਪੁੱਛ ਲਓ, ਅਸੀਂ ਤੇਰਾਂ ਤੇਰਾਂ ਰੁਪਏ ਦੀ ਸ਼ਰਟ ਦਿੱਤੀ ਆ, ਚਾਹੇ ਕਿਸੇ ਨੇ ਹਜ਼ਾਰ ਰੁਪਏ ਵਾਲੀ ਪਸੰਦ ਕੀਤੀ ਆ, ਚਾਹੇ ਪੰਜ ਸੌ ਵਾਲੀ ਕੀਤੀ ਆ। ਅਸੀਂ ਉਹਨਾਂ ਨੂੰ ਅਸੀਂ ਪੰਜਾਹ ਬੰਦਿਆਂ ਦੀ ਵੀਡੀਓ ਪਾਈ ਸੀ ਭਾਜੀ, ਅਸੀਂ ਅਠੱਤਰ ਬੰਦਿਆਂ ਨੂੰ ਅਠੱਤਰ ਬੰਦਿਆਂ ਨੂੰ ਦਿੱਤੀ ਆ।
ਪੰਜਾਹ ਬੰਦੇ ਗਿਆ ਸੀ, ਸੱਤਰ ਅੱਸੀ।
ਇਹ ਬੰਦਾ ਵੀ ਖੜਾ ਵਾ, ਇਹਨੂੰ ਪੁੱਛ ਇਹਨੂੰ ਇਹਨੂੰ ਇਹ ਬੰਦੇ ਨੂੰ ਪੁੱਛ ਲਓ ਕਿ ਧੱਕਾ ਮਾਰ ਕੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਇਹਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ। ਇਹਨੂੰ ਪੁੱਛੋ, ਅਸੀਂ ਸ਼ਰਟਾਂ ਵੰਡੀਆਂ, ਬੰਦਾ ਗਵਾਹ ਵਾ। ਇਹ ਮੈਨੂੰ ਹੁਣ ਵੀ ਕਹਿ ਰਿਹਾ ਵੀਰੇ ਮੈਨੂੰ ਦੇ ਦੇ। ਮੈਂ ਕਿਹਾ ਵੀਰੇ ਆਫਰ ਖਤਮ ਹੋ ਗਈ ਆ, ਜਿੰਨੀ ਅਸੀਂ ਆਫਰ ਲਾਈ ਸੀ ਉਸ ਤੋਂ ਅਸੀਂ ਵੱਧ ਵੰਡ ਚੁੱਕੇ ਆ। ਇਹ ਬੰਦਾ ਇਹ ਬੰਦਾ ਗਵਾਹ ਵਾ ਇਸ ਗੱਲ ਦਾ ਕਿ ਇਹ ਬੰਦੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਭਾਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਸੀਗੇ। ਹੁਣ ਦੱਸੋ ਇੱਕ ਇਕੱਲਾ ਬੰਦਾ ਹਜ਼ਾਰ ਬੰਦੇ ਨੂੰ ਕਿੱਦਾਂ ਸੰਭਾਲੂਗਾ? ਪੁਲਿਸ ਵਾਲੇ ਆਏ ਸੀ, ਦੋ ਤਿੰਨ ਘੰਟੇ, ਦੋ ਕੁ ਘੰਟੇ ਤੇ ਖੜੇ ਨੇ, ਉਹਨਾਂ ਕੋਲ ਵੀ ਭੀੜ ਨਹੀਂ ਸੰਭਲੀ, ਉਹ ਵੀ ਚਲੇ ਗਏ। ਫਿਰ ਇੱਕ Press Reporter ਸੀਗੇ ਮੇਰੇ ਸਾਥ ਨਾਲ, ਲੁਧਿਆਣਾ ਲਾਈਵ ਤੋਂ ਸੀ, ਕਿਹੜਾ? ਲੁਧਿਆਣਾ ਲਾਈਵ ਤੋਂ ਸੀਗੇ। ਉਹ ਕਹਿੰਦੇ ਮੈਂ ਲੁਧਿਆਣਾ ਲਾਈਵ ਤੋਂ ਆ। ਉਹਨਾਂ ਨੇ ਸਾਡਾ ਲਾਈਵ ਕੀਤਾ, ਉਹਨਾਂ ਦੇ ਸਾਹਮਣੇ ਭਾਜੀ ਆਪਾਂ ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਵੰਡੀਆਂ ਜੀ।